ਮਿੰਟੂ ਜੀ, ਕੱਲ ਆਪਾਂ ਜੱਕੋ ਤੱਕੀ ਦੇ ਵਿੱਚ ਜਾਂਦੇ ਜਾਂਦੇ ਸਿੱਪੀ ਗਿੱਲ ਹੋਰਾਂ ਵਾਲੀ ਗੱਲ ਕੀਤੀ ਸੀ, ਉਹਨਾਂ ਦਾ ਜਿਹੜਾ ਵਿਵਾਦ ਪਿਆ ਹੋਇਆ ਸੀ ਪਰਾਲੀ ਨੂੰ ਲੈ ਕੇ ਜਾਂ ਪੈਸਿਆਂ ਨੂੰ ਲੈ ਕੇ ਕਹਿ ਲਈਏ, ਤੇ ਉਹਦੇ 'ਚ ਤੁਸੀਂ ਦੱਸਿਆ ਸੀ ਕਿ ਫੋਨ ਆ ਰਹੇ ਨੇ, ਉਹ ਮੌਕੇ ਤੇ ਗੱਲ ਨਹੀਂ ਹੋ ਸਕੀ।
ਉਹ ਤੇ ਬਾਈ ਲੰਮਾ ਚੌੜਾ ਹੀ ਚੱਲੂ ਕੰਮ ਉਹਨਾਂ ਦਾ ਮੇਰੇ ਖਿਆਲ ਦੇ ਨਾਲ।
ਅੱਛਾ।
ਦੇਖੋ, ਸਿੱਪੀ ਗਿੱਲ ਹੋਰਾਂ ਨੇ ਮਾਮਲਾ ਦਰਜ ਕਰਵਾਇਆ ਝਬੇਲ ਵਾਲੀਏ ਤੇ, ਆਪਾਂ ਖਬਰ ਕੀਤੀ ਝਬੇਲ ਵਾਲੀਆ ਜੇਲ੍ਹ ਚੋਂ ਬਾਹਰ ਆ ਗਿਆ।
ਜੀ। ਹੂੰ।
ਝਬੇਲ ਵਾਲੀਏ ਨੇ ਦੋਸ਼ ਲਾਇਆ ਕਿ ਦੇਖੋ ਜੀ, ਗੱਲ ਇਹ ਆ ਕਿ ਪੈਸਾ ਧੇਲਾ ਜਿਹੜਾ ਸੀਗਾ ਉਹ ਮੇਰਾ ਮਾਰਿਆ ਗਿਆ, ਮਤਲਬ ਕਿ ਮੇਰੀ ਮਸ਼ੀਨਰੀ ਵੱਲ ਲਈ ਗਈ, ਮੈਨੂੰ ਥ੍ਰੈਟ ਕੀਤਾ ਗਿਆ, ਮੇਰੇ ਪਰਿਵਾਰ ਨੂੰ ਹਰਾਸ ਕੀਤਾ ਗਿਆ, ਸਾਨੂੰ ਗ੍ਰਿਫਤਾਰ ਕਰਵਾ ਦਿੱਤਾ ਗਿਆ, ਮੇਰੀ ਬੁੱਢੀ ਮਾਂ ਨੂੰ ਜੇਲ੍ਹ 'ਚ ਰਖਾਇਆ ਗਿਆ, ਕਥਿਤ ਤੌਰ ਤੇ ਸਿੱਪੀ ਗਿੱਲ ਨੇ ਪਿੰਡ ਆ ਕੇ ਧਮਕਾਇਆ ਵਗੈਰਾ ਵਗੈਰਾ, ਇਹ ਇਲਜ਼ਾਮਾਤ ਸਨ।
ਹੂੰ। ਜੀ।
ਉਧਰੋਂ ਫਿਰ ਸਿੱਪੀ ਗਿੱਲ ਹੋਰੀ ਕੱਲ ਪ੍ਰੋਗਰਾਮ 'ਚ ਵੀ ਕਾਲ ਕਰ ਰਹੇ ਸੀਗੇ, ਤੁਹਾਨੂੰ ਪਤਾ ਹੀ ਆ।
ਹੂੰ।
ਬਾਅਦ ਦੇ ਵਿੱਚ ਗੱਲ ਹੋਈ ਤਾਂ ਉਹਨਾਂ ਨੇ ਕੁਝ ਆਪਣੀ ਪੱਖੋਂ ਗੱਲਾਂ, ਸਬੂਤ ਜਿਹੜੇ ਸੀ ਸਾਡੇ ਸਾਹਮਣੇ ਰੱਖ ਦਿੱਤੇ।
ਹੂੰ।
ਖਾਸ ਤੌਰ ਤੇ ਤੁਸੀਂ ਦੇਖੋਗੇ ਬਾਅਦ ਦੇ ਵਿੱਚ ਮੇਰੇ ਖਿਆਲ ਦੇ ਨਾਲ ਕਾਫੀ ਮੀਡੀਆ ਅਦਾਰਿਆਂ ਨੇ ਚਲਾਈ ਆ। ਉਹ ਪਹਿਲਾਂ ਸਭ ਤੋਂ ਆਪਾਂ ਨੂੰ ਭੇਜੀ ਸੀਗੀ ਉਹਨਾਂ ਨੇ ਰਿਕਾਰਡਿੰਗ, ਜਿਹਦੇ ਵਿੱਚ ਉਹ ਕਹਿੰਦੇ ਆ ਕਿ ਦੇਖੋ ਬਈ ਆਹ ਗੱਲ ਆ ਕਿ ਇਸ ਬੰਦੇ ਨੇ, ਇਹਦਾ ਨਾਂ ਪ੍ਰੈਟੀ ਉਹਨਾਂ ਨੇ ਕਿਹਾ ਸੀ ਸ਼ਾਇਦ, ਨਿਕਨੇਮ ਪ੍ਰੈਟੀ, ਕਿ ਪ੍ਰੈਟੀ ਇੱਕ ਤੇ ਜਿਹੜੀ ਰਿਸ਼ਤੇਦਾਰੀ ਕਲੇਮ ਕਰਦਾ, ਸਾਡੀ ਕੋਈ ਸਿੱਧੀ ਰਿਸ਼ਤੇਦਾਰੀ ਨਹੀਂ, ਸਾਡੇ ਗੁਆਂਢ ਦੇ ਵਿੱਚ ਇਹਦੀ ਮਾਸੀ ਆ।
ਜੀ। ਹੂੰ। ਜੀ।
ਦੂਜੀ ਗੱਲ ਜੀ ਕਿ ਬਈ ਬਿਲਕੁਲ ਇਹ ਸਾਰਾ ਕੁਝ ਹੋਇਆ ਇਉਂ, ਸਿੱਪੀ ਗਿੱਲ ਇਹ ਕਹਿੰਦਾ ਹੈ ਕਿ ਮੇਰੇ ਫਾਦਰ ਸਾਹਿਬ ਇਹਦੇ ਨਾਲ ਬਹਿੰਦੇ ਉੱਠਦੇ ਸੀ, ਗੱਲਾਂ ਬਾਤਾਂ, ਮਤਲਬ ਕਿ ਜਿੱਦਾਂ ਹੁੰਦਾ ਪ੍ਰੇਮ ਪਿਆਰ, ਤੇ ਚਲੋ ਉਹ ਆੜਤ ਦਾ ਕੰਮ ਕਰਦੇ ਸੀ, ਉਹਨਾਂ ਨੇ ਇਸ ਬਿਜ਼ਨਸ ਦੇ ਵਿੱਚ ਇਨਵੈਸਟ ਕੀਤਾ।
ਹੂੰ। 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 ਜੀ।
ਇਹਨੇ ਫਰਜ਼ੀ ਢੰਗ ਦੇ ਨਾਲ ਕਿਸੇ ਆਧਾਰ ਕਾਰਡ ਨੂੰ, ਅਸ਼ਟਾਮ ਨੂੰ ਬਣਾ, ਇੱਥੋਂ ਤੱਕ ਕਿ ਇਹਨਾਂ ਦੇ ਵਕੀਲ ਨੇ ਵੀ ਫਿਰ ਮੈਨੂੰ ਦਸਤਾਵੇਜ਼ ਭੇਜੇ ਕਿ ਆਹ ਦੇਖੋ ਜੀ ਜੋ ਇਹਦੇ ਵਿੱਚ ਲੱਗੇ ਹੋਏ ਨੇ ਕਿ ਕਿਸ ਤਰ੍ਹਾਂ ਇੱਕ ਐਪ ਦੇ ਜ਼ਰੀਏ ਕਾਗਜ਼ਾਤ ਤਿਆਰ ਕੀਤੇ ਜਾ ਰਹੇ ਸਨ।
ਹੂੰ।
ਤਾਂ ਮਤਲਬ ਕਿ ਇਦਾਂ ਕਰਕੇ ਤੇ ਉਹ ਕਹਿੰਦੇ ਜੀ ਸਾਡਾ ਪੈਸਾ ਜਿਹੜਾ 1 ਕਰੋੜ 25 ਲੱਖ ਦੇ ਕਰੀਬ ਗਿਆ। ਫਿਰ ਉਹ ਰਿਕਾਰਡਿੰਗ ਦਾ ਉਹਨਾਂ ਨੇ ਹਵਾਲਾ ਦਿੱਤਾ ਕਿ ਦੇਖੋ ਜੀ ਇਹਦੇ 'ਚ ਮੰਨ ਰਿਹਾ ਹੈ ਕਿ ਪੈਸਾ ਆਉਣ ਵਾਲਾ ਹੈ। ਉਹ ਕੋਈ ਆਪਣੇ ਮਲੋਟ ਦੇ ਕੋਈ ਜਗਦੇਵ ਦਾ ਨਾਮ ਲੈ ਰਿਹਾ।
ਜੀ। ਹੂੰ।
ਠੀਕ ਹੈ ਜੀ। ਹੁਣ ਉਹ ਕਾਲ ਰਿਕਾਰਡਿੰਗ ਤੇ ਫਿਰ ਝਬੇਲ ਵਾਲੀਏ ਦਾ ਫੋਨ ਆ ਗਿਆ ਸਵੇਰੇ ਪ੍ਰੈਟੀ ਦਾ।
ਜੀ।
ਉਹ ਕਹਿੰਦਾ ਜੀ ਅੱਜ ਅਸੀਂ ਇਹਦੇ ਤੇ ਵੀਡੀਓ ਕਰਾਂਗੇ ਵੀ ਇਸ ਰਿਕਾਰਡਿੰਗ ਦੀ ਅਸਲੀਅਤ ਕੀ ਆ।
ਹੂੰ।
ਮੈਂ ਕਿਹਾ ਦੇਖੋ ਸਾਹਿਬ, ਸਾਡੇ ਹੱਥ ਖੜੇ ਆ, ਇਹ ਤੁਹਾਡਾ ਕੰਮ ਤੇ ਹੁਣ ਲੰਮਾ ਚੌੜਾ ਜਾਏਗਾ, ਅਸੀਂ ਦੋਨਾਂ ਧਿਰਾਂ ਦੀ ਗੱਲ ਇੱਥੇ ਰੱਖਤੀ ਆ।
ਜੀ। ਹੂੰ।
ਠੀਕ ਹੈ ਜੀ, ਦੋਨਾਂ ਧਿਰਾਂ ਦੀ ਗੱਲ ਇੱਥੇ ਰੱਖਤੀ ਆ ਕਿ ਭਾਈ ਠੀਕ ਆ, ਸਿੱਪੀ ਗਿੱਲ ਹੋਰਾਂ ਨੇ ਮੁਕੱਦਮਾ ਦਰਜ ਕਰਵਾਇਆ, ਤੁਸੀਂ ਉਹਨਾਂ ਨੂੰ ਕਥਿਤ ਤੌਰ ਤੇ ਜੋ ਵੀ ਇਲਜ਼ਾਮਾਤ ਸੀ ਤੁਹਾਡੇ ਲਾ ਕੇ ਤੇ ਕਟਹਿਰੇ 'ਚ ਖੜਾ ਕਰ ਦਿੱਤਾ। ਉਹ ਕਹਿੰਦੇ ਆ ਕਿ ਸਾਡੇ ਕੋਲ ਇਹਦਾ ਬਹੁਤ ਕੁਝ ਨਿੱਜੀ ਆ, ਉਹ ਇਹ ਕਹਿੰਦਾ ਮੇਰੇ ਕੋਲ ਬਹੁਤ ਕੁਝ ਨਿੱਜੀ ਆ। ਮੈਂ ਕਿਹਾ ਵੀਰੇ ਤੁਸੀਂ ਹੁਣ ਕੋਰਟ 'ਚ ਹੀ ਰੱਖੋ, ਜਦੋਂ ਤੁਹਾਡਾ ਮਾਮਲਾ ਹੀ ਅਦਾਲਤ ਦੇ ਵਿੱਚ ਆ, ਹੁਣ ਉੱਥੇ ਲੜਾਈ ਲੜਨੀ ਚਾਹੀਦੀ ਆ।
ਜੀ ਬਿਲਕੁਲ। ਹੂੰ।
ਇੰਟਰਵਿਊ 'ਚ ਜ਼ਿਆਦਾ ਕੁਝ ਨਹੀਂ ਤਾਂ ਫਿਰ ਜਿਹੜਾ ਪ੍ਰੈਟੀ ਝਬੇਲ ਵਾਲੀ ਆ ਉਹ ਕਹਿੰਦਾ ਕਿ ਬਸ ਮੈਂ ਲਾਸਟ ਹੁਣ ਕਰੂੰਗਾ, ਉਸ ਤੋਂ ਬਾਅਦ ਫਿਰ ਚੈਪਟਰ ਕਲੋਜ਼ ਕਰਕੇ ਕਾਨੂੰਨੀ ਲੜਾਈ ਜਿਹੜੀ ਉਹ ਲੜੀ ਜਾਊਗੀ। ਤਾਂ ਮਤਲਬ ਕਿ ਸਿੱਪੀ ਗਿੱਲ ਦਾ ਇਹ ਕਹਿਣਾ ਸੀਗਾ ਕਿ ਦਰਅਸਲ ਸਾਡੇ ਪੈਸੇ ਨੇ ਦੇਣੇ ਸੀ, ਇਹਦੀ ਫੈਮਿਲੀ ਨੇ ਆ ਕੇ ਮੰਨਿਆ ਵੀ, ਤੋ ਅਸੀਂ ਮਤਲਬ ਕਿ ਰਿਕਾਰਡਿੰਗ ਵੀ ਕੀਤੀ ਹੈ, ਸਾਡੇ ਘਰੇ ਵੀ ਆਏ ਆ।
ਹੂੰ। ਜੀ।
ਪਰ ਇਹ ਦੂਜੇ ਪਾਸੇ ਜਿਹੜਾ ਪ੍ਰੈਟੀ ਝਬੇਲ ਵਾਲੀ ਹੈ, ਕਹਿੰਦਾ ਸੀਗਾ ਕਿ ਮੇਰੀ ਮਸ਼ੀਨਰੀ ਇਤਿਆਦਿਕ ਸਾਰਾ ਕੁਝ ਸਮੇਤ ਪਰਾਲੀ ਉਹ ਦੱਬ ਗਏ, ਤੇ ਪਰਾਲੀ ਦਾ ਵੀ ਜਿਹੜਾ ਦਾਅਵਾ 70 ਲੱਖ ਵਾਲਾ, ਉਹਨਾਂ ਦਾ ਕਹਿਣਾ ਹੈ ਕਿ ਉਹ ਸਾਰੀ 10, 15, 20 ਲੱਖ ਦੀ ਸਾਰੀਆਂ ਟ੍ਰਾਂਜੈਕਸ਼ਨਾਂ ਜਿਹੜੀਆਂ ਉਹ ਔਨ ਰੈਕੋਰਡ ਨੇ, ਕਿ ਸਾਡੀਆਂ ਜਿਹੜੀਆਂ ਟ੍ਰਾਂਜੈਕਸ਼ਨਾਂ ਨੇ ਜੋ ਸਾਡਾ ਪੈਸਾ ਗਿਆ ਉਹ ਔਨ ਰੈਕੋਰਡ ਨੇ।
ਜੀ।
ਤਾਂ ਇਹ ਤੇ ਮੇਰੇ ਖਿਆਲ ਨਾਲ ਹੁਣ ਪਾਣੀ ਚ ਮਧਾਣੀ ਜਾਂ ਕਹਿ ਲਓ ਜਿਹੜਾ ਕਲੇਸ਼ ਹੈ ਉਹ ਲੰਮਾ ਹੀ ਚੱਲੂਗਾ।
ਹੂੰ। ਲੰਮਾ ਚੱਲੂਗਾ।
ਸੋ ਮੈਂ ਤੇ ਭਰਾ ਨੂੰ ਕਿਹਾ ਸੀ, ਮੈਂ ਕਿਹਾ ਦੇਖੋ ਅਸੀਂ ਦੋਨਾਂ ਧਿਰਾਂ ਦੀ ਗੱਲ ਰੱਖ ਦੇਣੀ ਆ, ਜੋ ਉਹਨਾਂ ਨੇ ਦਸਤਾਵੇਜ਼ ਭੇਜੇ, ਜੋ ਤੁਸੀਂ ਭੇਜੇ ਆ ਕਿ ਬਈ ਉਹ ਕਹਿ ਰਹੇ ਆ ਕਿ ਇਹ ਦਸੰਬਰ ਦੀ ਹੈਗੀ ਆ ਕਾਲ ਰਿਕਾਰਡਿੰਗ ਸਿੱਪੀ ਹੋਰੀ ਕਹਿੰਦੇ ਆ, ਤਾਂ ਉਹ ਕਹਿ ਰਿਹਾ ਕਿ ਨਹੀਂ ਇਹ ਨਵੰਬਰ 23 ਦੀ ਆ, ਕਿ ਤਰੀਕਾ ਹੀ ਯਾਦ ਨਹੀਂ।
ਜੀ। ਹੂੰ। ਹੂੰ।
ਤਾਂ ਅੱਡੋ ਅੱਡ ਦਾਅਵੇ ਨੇ। ਸੋ ਇਸ ਕਰਕੇ ਇਹ ਇੱਕ ਦੋ ਧਿਰਾਂ ਦੀ ਕਹਿ ਲਓ ਕਿ ਲੈਣ ਦੇਣ ਦੀ ਲੜਾਈ ਆ, ਤਾਂ ਅਸੀਂ ਦੋਨਾਂ ਧਿਰਾਂ ਦੀ, ਹਾਂ ਜੀ ਹਾਂ ਬਿਲਕੁਲ, ਅਸੀਂ ਦੋਨਾਂ ਦੇ ਪੱਖ ਰੱਖ ਦਿੱਤੇ ਆ।
ਜੀ। ਬਾਕੀ ਹੁਣ ਫੈਸਲਾ ਤੇ ਅੱਗੇ ਜਾ ਕੇ ਹੋ ਸਕਦਾ, ਆਪਾਂ ਤਾਂ ਜੱਜਮੈਂਟ ਨਹੀਂ ਕੋਈ ਦੇ ਸਕਦੇ ਅਸੀਂ।
ਹੁਣ ਕਾਨੂੰਨੀ ਲੜਾਈ ਜਿਹੜੀ ਹੈ ਕਾਨੂੰਨੀ ਚੌਖਟੇ 'ਚ ਲੜੋ ਤਾਂ ਬਿਹਤਰ ਹੈ।
ਜੀ ਬਿਲਕੁਲ। ਮੈਂ
ਹੁਣ ਅਸੀਂ ਤੇ ਕਿਸੇ ਦੇ ਵੀ ਮਾਮਲੇ 'ਚ ਜੱਜਮੈਂਟਲ ਹੋ ਕੇ ਨਹੀਂ ਕਹਿ ਸਕਦੇ ਕਿ ਤੂੰ ਝੂਠਾ ਬਈ ਤੂੰ ਸੱਚਾ, ਤਾਂ ਇਹਨੂੰ ਪੈਸੇ ਦੇ, ਠੀਕ ਹੈ ਨਾ ਜੀ, ਹਾਂ ਨਾ ਸਾਡੀ ਕੋਈ ਮੰਨੇ।
ਹੂੰ। ਜੀ ਜੀ, ਹਾਂ, ਨਾ ਆਪਣੇ ਕੋਈ ਮੰਨੇ। ਜੀ, ਸੁਖ ਮੈਂਬਰ ਜੀ ਕਹਿ ਰਹੇ ਕਿ ਇੰਟਰਵਿਊ ਦੇਖ ਕੇ ਮੁੰਡਾ ਸਹੀ ਲੱਗ ਰਿਹਾ, ਪਰ ਇਹ ਹੁੰਦਾ ਬਾਈ ਜੀ ਕਿ ਜਿਹੜਾ ਵੀ ਬੰਦਾ ਆਪਣਾ ਪੱਖ ਦੱਸ ਰਿਹਾ ਉਹ ਆਪਣਾ ਸਹੀ ਵਾਲਾ ਪਾਸੇ ਹੀ ਦੱਸੂ।
ਉਹ ਹਮੇਸ਼ਾ ਹੁੰਦਾ, ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ, ਹਮੇਸ਼ਾ ਹੁੰਦਾ ਕਿ ਆਪਣਾ ਦੇਖੋ ਗੱਲਾਂ ਇਹ ਹੁੰਦੀਆਂ ਕਿ ਜਦੋਂ ਵੀ ਕੋਈ ਲੜਾਈ ਆਪਣੀ ਜਨਤਕ ਕਚਹਿਰੀ ਚ ਆਉਂਦੀ ਹੈ ਨਾ, ਇੱਕ ਚਿਹਰਾ ਜਿਹੜਾ ਵੈਲ ਨੋਨ ਹੁੰਦਾ ਹੈ ਜਾਂ ਬਹੁਤ ਤਗੜੀ ਸ਼ਖਸੀਅਤ ਰੱਖਦਾ ਹੈ, ਤਾਂ ਜ਼ਾਹਰਾ ਜਿਹੀ ਗੱਲ ਹੈ ਕਿ ਆਪਾਂ ਨੂੰ ਦੂਸਰਾ ਬੰਦਾ ਜਿਹੜਾ ਨਾ ਉਹ ਹਮਦਰਦੀ ਦੇ ਪੱਖ ਤੋਂ ਅੱਛਾ ਲੱਗਦਾ ਕਿ ਯਾਰ ਇਹ ਆਪਾਂ ਹਮੇਸ਼ਾ ਮਾਤੜ ਨਾਲ ਜਾਂਦੇ ਹਾਂ ਨਾ, ਮਜ਼ਲੂਮ ਨਾਲ ਜਾਂਦੇ ਹਾਂ, ਆਪਣੀ ਖਾਸੀਅਤ ਵੀ ਇਹ ਹੈ।
ਹੂੰ। ਜੀ। ਹੂੰ। ਜੀ ਜੀ ਜੀ। ਹੂੰ।
ਆਪਾਂ ਹਮੇਸ਼ਾ ਵੀ ਜਿਹੜਾ ਮਾਤੜ ਹੁੰਦਾ, ਮਾੜਾ ਹੁੰਦਾ, ਯਾਨੀ ਇੱਕ ਹੁੰਦਾ ਡਾਢਾ, ਇੱਕ ਹੁੰਦਾ ਕਮਜ਼ੋਰ, ਤੇ ਆਪਣੇ ਪੰਜਾਬੀਆਂ ਦੀ ਖਾਸੀਅਤ ਉਹ ਜ਼ਿਆਦਾਤਰ ਉਹਦੇ ਵੱਲ ਹੀ ਜਾਂਦੇ ਆ।
ਹੂੰ। ਜੀ।
ਪਰ ਮੇਰੇ ਖਿਆਲ ਦੇ ਨਾਲ ਕੋਈ ਵੱਡਾ ਹੈ ਕੋਈ ਛੋਟਾ ਹੈ, ਕੋਈ ਵੱਡਾ ਛੋਟਾ ਵੈਸੇ ਤਾਂ ਹੁੰਦਾ ਹੀ ਨਹੀਂ, ਸਾਰੇ ਆਪੋ ਆਪਣੇ ਘਰੇ ਰੋਟੀ ਖਾਂਦੇ ਆ, ਤੇ ਜੇ ਕੋਈ ਆਪਦੀ ਮਿਹਨਤ ਨਾਲ ਬਈ ਕਾਮਯਾਬ ਹੋਇਆ ਤੇ ਉਹਨੂੰ ਮੁਬਾਰਕ ਆ।
ਹੂੰ।
ਪਰ ਇਹ ਨਹੀਂ ਆਪਾਂ ਜੱਜਮੈਂਟਲ ਹੋ ਸਕਦੇ ਕਿ ਫਲਾਣਾ ਝੂਠਾ ਫਲਾਣਾ ਸੱਚਾ ਜੀ, ਵੀ ਮੈਨੂੰ ਲੱਗਦਾ ਜੀ ਵੀ ਲੱਗਦਾ ਇਹ ਸੱਚਾ ਹੋਊਗਾ, ਨਹੀਂ, ਉਹਨਾਂ ਦੀ ਲੜਾਈ ਜੋ ਆ ਉਹ ਅਸੀਂ ਇੱਥੇ ਰੱਖ ਦਿੱਤੀ ਆ ਕਿ ਆਹ ਲੜਾਈ ਆ, ਆਹ ਹਿਸਾਬ ਕਿਤਾਬ ਆ, ਤੇ ਹੁਣ ਉਹਨਾਂ ਦਾ ਕਿਉਂਕਿ ਮਾਮਲਾ ਹੀ ਅਦਾਲਤ ਦੇ ਵਿੱਚ ਆ, ਤੇ ਬਿਹਤਰ ਹੋਏਗਾ ਕਿ ਅਦਾਲਤ ਦੇ ਵਿੱਚ ਹੀ ਉਹ ਸਾਬਤ ਕਰਨ ਇੱਕ ਦੂਜੇ ਦੇ ਖਿਲਾਫ।
ਜੀ। ਹਾਂ। ਹੂੰ। ਹੂੰ। ਜੀ। ਜੀ ਜੀ ਜੀ, ਬਿਲਕੁਲ ਜੀ। ਦੋਸਾਂਝ ਸਾਹਿਬ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਸਾਨੂੰ ਕਹਿੰਦੇ ਗਾਇਕ ਜਿਹੜੇ ਹੈਗੇ ਉਹਨਾਂ ਦੇ ਗਾਣਿਆਂ ਤੱਕ ਮਤਲਬ ਹੋਣਾ ਚਾਹੀਦਾ, ਉਹਨਾਂ ਦਾ ਨਿੱਜੀ ਜੀਵਨ ਦੇ ਵਿੱਚ ਕੀ ਚੱਲ ਰਿਹਾ ਹੈ ਨਾ, ਇਹ ਚਲੋ।
ਲੈਣ ਦੇਣ ਦੇਖੋ ਹੁਣ ਕਿਸੇ ਦਾ ਵੀ ਹੋ ਸਕਦਾ ਲੈਣ ਦੇਣ ਨਿੱਜੀ ਜ਼ਿੰਦਗੀ 'ਚ।
ਤੇ ਉਹ ਚਲੋ ਪਹਿਲੀ ਗੱਲ ਤੇ ਝਗੜੇ ਦਾ ਰੂਪ ਧਾਰਨ ਕਰੇ ਨਾ।
ਹੂੰ।
ਤੁਹਾਨੂੰ ਕੀ ਪਤਾ ਮੇਰਾ ਨਿੱਜੀ ਜ਼ਿੰਦਗੀ 'ਚ ਕਿਹੋ ਜਿਹਾ ਲੈਣ ਦੇਣ ਹੈ ਆਪਦੇ ਭੈਣ ਭਰਾਵਾਂ ਨਾਲ, ਤੁਹਾਡਾ ਕੀ ਪਤਾ ਕਿਹੋ ਜਿਹਾ, ਤੇ ਕਦੇ ਵੀ ਉਹ ਝਗੜੇ 'ਚ ਨਾ ਬਦਲੇ, ਮੇਰਾ ਤੇ ਇਹ ਮੰਨਣਾ ਹੈ।
ਬਿਲਕੁਲ। ਹੂੰ। ਜੀ ਬਿਲਕੁਲ।
ਤੇ ਜੇ ਝਗੜੇ 'ਚ ਬਦਲ ਵੀ ਗਿਆ ਤੇ ਫਿਰ ਸਾਡੇ ਮੀਡੀਆ ਨੂੰ ਵੀ ਥੋੜਾ ਜਿਹਾ ਸੰਕੋਚ ਕੇ ਚੱਲਣਾ ਚਾਹੀਦਾ ਕਿ ਅਸੀਂ ਜੱਜਮੈਂਟਲ ਨਾ ਹੋਈਏ, ਦੋਨਾਂ ਧਿਰਾਂ ਦੀ ਗੱਲ ਰੱਖੀਏ, ਦੋਨਾਂ ਧਿਰਾਂ ਨੂੰ ਬਰੋਬਰ ਸਪੇਸ ਦਈਏ, ਸਤਿਕਾਰ ਦਈਏ, ਤੇ ਦੋਨੇ ਧਿਰਾਂ ਨੂੰ ਕਹੀਏ ਕਿ ਭਾਈ ਅਸੀਂ ਜੱਜਮੈਂਟਲ ਨਹੀਂ ਹੋਣਾ। ਜੱਜਮੈਂਟ ਤੇ ਹੁਣ ਜੱਜ ਹੀ ਦੇਊਗਾ ਜਦੋਂ ਤੁਸੀਂ ਕਚਹਿਰੀ 'ਚ ਹੀ ਪਹੁੰਚ ਗਏ।
ਜੱਜ ਦੇ ਗਏ। ਜੀ ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ, ਮਿਹਰਬਾਨੀ। ਖੁਸ਼ ਢਿੱਲੋਂ ਜੀ, ਜੋਗਾ ਸਿੰਘ ਮਰੋਕ ਜੀ, ਨਾਜਰ ਜੀ ਬਹੁਤ ਸ਼ੁਕਰੀਆ ਤੁਹਾਡਾ, ਕਮਲ ਔਲਖ ਜੀ, ਇੰਜੀਨੀਅਰ ਸਾਹਿਬ, ਪੰਥਵੀਰ ਬਾਈ ਜੀ ਬਹੁਤ ਸ਼ੁਕਰੀਆ ਜੀ, ਮਲੂਕ ਸਿੰਘ ਜੀ, ਬੇਅੰਤ ਸੰਧੂ ਸਾਹਿਬ ਬਹੁਤ ਸ਼ੁਕਰੀਆ ਜੀ। ਡਾਕਟਰ ਦਲਵੀਰ ਜੋਗਰ ਜੀ ਕਹਿ ਰਹੇ ਨੇ ਕਿ ਬਿਹਾਰ ਦੇ ਮੁੱਖ ਮੰਤਰੀ ਚੋਣਾਂ ਬਾਰੇ ਚਰਚਾ ਜ਼ਰੂਰ ਕਰੋ ਵੀਰੇ, ਤੇ ਆਪਾਂ ਜ਼ਰੂਰ।
ਕੋਈ ਨਹੀਂ, ਬਣ ਲੈਣ ਦਿਓ, ਤੇ ਕਿਹੜਾ ਬਣਦਾ ਹੁਣ।
ਹਾਂ।
ਨਿਤਿਸ਼ ਤਾਂ ਆਪਦੇ ਮੰਚ ਮੁੰਚ ਦੇਖ ਰਿਹਾ ਸੀਗਾ, ਤੇ ਦੇਖੋ ਸਪੀਕਰ ਕਿਹਦਾ ਬਣਦਾ।
ਹੂੰ।
ਉੱਥੇ ਦੋ ਹੀ ਮਹੱਤਵਪੂਰਨ ਅਹੁਦੇ ਹੁੰਦੇ ਆ, ਮੁੱਖ ਮੰਤਰੀ ਤੇ ਸਪੀਕਰ।
ਸਪੀਕਰ ਜੀ।
ਹਾਂਜੀ, ਸਪੀਕਰ ਕਿਹਦਾ ਬਣਦਾ, ਮੁੱਖ ਮੰਤਰੀ ਕਿਹਦਾ ਬਣਦਾ,
ਹੂੰ। ਚਲੋ ਇੰਤਜ਼ਾਰ ਜੀ ਜੀ, ਉਹਦਾ ਆਪਾਂ ਇੰਤਜ਼ਾਰ ਕਰਦੇ ਹਾਂ ਮਿੰਟੂ ਜੀ।
ਥੋੜਾ ਜਿਹਾ ਇੰਤਜ਼ਾਰ ਕਾ ਮਜ਼ਾ ਲੀਜੀਏ, ਹੈ ਨਾ।
ਪਰ ਇੱਕ ਅਪਡੇਸ਼ਨ ਹੀ ਕਹਾਂ ਮੈਂ ਇਸ ਖਬਰ ਦੇ ਵਿੱਚ ਵੀ, ਸਰਬਜੀਤ ਕੌਰ ਵਾਲੀ ਗੱਲ ਵੀ ਲਗਾਤਾਰ ਪੰਜਾਬੀ ਮੀਡੀਆ ਕਰ ਰਿਹਾ ਤੇ ਆਪਾਂ ਵੀ ਕੀਤੀ ਸੀ। ਉਹਦੇ 'ਚ ਕਹਿੰਦੇ ਕਿ ਬਈ ਲਾਹੌਰ ਹਾਈ ਕੋਰਟ ਨੇ ਉਹਨਾਂ ਦੀ ਪੁਲਿਸ ਨੂੰ ਕਿਹਾ ਕਿ ਭਾਈ ਤੁਸੀਂ ਇਹਨਾਂ ਖਹਿੜਾ ਛੱਡੋ, ਇਹਨਾਂ ਨੂੰ ਥੋੜ੍ਹਾ ਜਿਹਾ ਸੌਖਾ ਹੋਣ ਦਿਓ।
ਪਰ ਆਪਾਂ ਜੋ ਕਿਹਾ ਸੀਗਾ ਵੇਖ ਲਓ, ਫਿਰ ਉਹ ਚੀਜ਼ ਵਾਪਰੀ ਹੈ ਨਾ ਕਿ ਪੁਲਿਸ ਤੰਗ ਕਰ ਰਹੀ ਸੀ, ਇਹਦਾ ਮਤਲਬ ਇਹ ਆ।
ਜੀ।
ਤੇ ਆਪਾਂ ਕੱਲ ਆਡੀਅੰਸ ਨੂੰ ਦੱਸਿਆ ਸੀਗਾ ਕਿ ਜਿੰਨੀ ਕੁ ਸਾਡੇ ਕੋਲ ਜਾਣਕਾਰੀ ਆ ਕਿ ਉਹਨਾਂ ਦੇ ਸਾਹ ਸੂਤੇ ਹੋਏ ਨੇ ਵੀ ਉਹਨਾਂ ਦੇ ਮਗਰ ਏਜੰਸੀਆਂ ਜਾਂ ਪੁਲਿਸ ਜਿਹੜੀ ਆ ਉਹ ਲੱਗੀ ਹੋਈ ਆ।
ਹੂੰ। ਹੂੰ। ਹੂੰ।
ਤੇ ਬਾਅਦ ਦੇ ਵਿੱਚ ਹੁਣ ਜੇ ਇਹ ਖਬਰ ਆਉਂਦੀ ਆ ਤਾਂ ਇਹਦਾ ਮਤਲਬ ਹੈ ਕਿ ਉਹਨਾਂ ਬਹੁਤ ਸੋਚ ਵਿਚਾਰ ਕੇ ਪਟੀਸ਼ਨ।